ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੇ ਸਾਰਿਆਂ ਦਾ ਆਪਣਾ ਕੰਠ ਕਲੇਰ। ਦੋਸਤੋ, ਅਸੀਂ ਸਾਰੇ ਜਾਣੂ ਹਾਂ ਕਿ ਪੰਜਾਬ ਤੇ ਕਿੱਡੀ ਵੱਡੀ ਇੱਕ ਆਫਤ ਜਿਹੜੀ ਹੈ, ਕੁਦਰਤਨ ਆਫਤ ਜਿਹੜੀ ਆਈ ਹੈ। ਪਿੰਡਾਂ ਦਰ ਪਿੰਡ, ਸ਼ਹਿਰਾਂ ਦਰ ਸ਼ਹਿਰ, ਕਸਬੇ ਦਰ ਕਸਬੇ ਪ੍ਰਭਾਵਿਤ ਹੋਏ ਆ। ਪਾਣੀ ਆ ਗਿਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਤੇ ਲੋਕਾਂ ਦਾ ਜਿਹੜਾ ਜਨਜੀਵਨ ਹੈ ਉਹ ਸਾਰਾ ਉਥਲ-ਪੁਥਲ ਹੋ ਗਿਆ। ਸੋ ਮੈਂ ਕੁਦਰਤਨ ਇਹ ਸ਼ੋਆਂ ਕਰਕੇ ਮੈਨੂੰ ਇੱਧਰ ਆਉਣਾ ਪੈ ਗਿਆ। ਅਗਰ ਪਤਾ ਹੁੰਦਾ ਕਿ ਹਾਲਾਤ ਇਦਾਂ ਦੇ ਵਿਗੜ ਜਾਣੇ ਤਾਂ ਹੋ ਸਕਦਾ ਸੀ ਸ਼ੋਅ ਵੀ ਥੋੜ੍ਹੇ ਪੋਸਟਪੋਨ ਕਰ ਦਿੰਦੇ ਤੇ ਇੰਡੀਆ ਤੋਂ ਨਾ ਆਉਂਦੇ। ਪਰ ਚਲੋ, ਮੈਂ ਕੈਨੇਡਾ ਦੇ ਵਿੱਚ ਬੈਠਾ ਹਾਂ, ਲੇਕਿਨ ਮੇਰੀ ਟੀਮ ਜਿਹੜੀ ਆ ਉਹ ਇੰਡੀਆ ਦੇ ਵਿੱਚ ਆ। ਤੇ ਪਹਿਲਾਂ ਵੀ ਜਦੋਂ ਪੰਜਾਬ ਤੇ ਕੋਈ ਆਫਤ ਆਉਂਦੀ ਆ ਇਸੇ ਤਰ੍ਹਾਂ ਦੀ ਕੋਈ, ਤੇ ਅਸੀਂ ਆਪਣੇ ਪੰਜਾਬੀ ਭੈਣ ਭਰਾਵਾਂ ਦੇ ਨਾਲ ਹਮੇਸ਼ਾ ਖੜ੍ਹੇ ਹਾਂ ਤੇ ਖੜ੍ਹਦੇ ਰਵਾਂਗੇ। ਹੁਣ ਵੀ ਮੈਂ ਭਾਵੇਂ ਕੈਨੇਡਾ ਦੇ ਵਿੱਚ ਬੈਠਾ, ਪਰ ਮੇਰੀ ਟੀਮ ਜਿਹੜੀ ਆ ਉਹ ਇੰਡੀਆ ਦੇ ਵਿੱਚ ਆ, ਉਹ ਤਤਪਰ ਆ। ਔਰ ਜੋ ਵੀ ਅਸੀਂ, ਮਾਲਕ ਨੇ ਜੋ ਸਾਨੂੰ ਤੌਫੀਕ ਦਿੱਤੀ ਆ, ਉਹਦੇ ਵਿੱਚੋਂ ਜਿੰਨਾ ਵੀ ਅਸੀਂ ਤਿਲ ਫੁੱਲ ਕਰ ਸਕਦੇ ਹਾਂ, ਉਹ ਕਰ ਰਹੇ ਹਾਂ ਤੇ ਕਰਦੇ ਰਵਾਂਗੇ। ਸੋ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਇਹ ਹੰਭਲਾ ਮਾਰਨਾ ਚਾਹੀਦਾ, ਕਿਉਂਕਿ ਇਹ ਜਿਹੜੀ ਆਫਤ ਆਈ, ਇਹਦੇ ਵਿੱਚੋਂ ਆਪਾਂ ਤਾਂ ਹੀ ਬਾਹਰ ਨਿਕਲ ਸਕਦੇ ਹਾਂ ਜੇ ਆਪਾਂ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ, ਇੱਕ ਦੂਜੇ ਦਾ ਸਾਥ ਦਈਏ, ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਜਾ ਕੇ ਸ਼ਰੀਕ ਹੋਈਏ, ਤੇ ਤਾਂ ਹੀ ਇਸ ਆਫਤ ਤੋਂ ਆਪਾਂ ਨਿਕਲ ਸਕਦੇ ਹਾਂ। ਸੋ ਬਾਕੀ ਵਾਹਿਗੁਰੂ ਅੱਗੇ ਅਰਦਾਸ ਹੈ, ਬੇਨਤੀ ਹੈ ਕਿ ਮਾਲਕ ਮਿਹਰ ਕਰੇ ਤੇ ਸਭ ਨੂੰ, ਜੋ ਵੀ ਲੋਕਾਂ ਦਾ ਨੁਕਸਾਨ ਹੋਇਆ, ਉਹ ਤਾਂ ਅਸੀਂ ਕੋਈ ਵੀ ਉਹਦਾ ਪੂਰਾ ਨਹੀਂ ਕਰ ਸਕਦਾ, ਪਰ ਅਸੀਂ ਉਹਨਾਂ ਦਾ ਹੌਸਲਾ ਬਣੀਏ, ਉਹਨਾਂ ਦਾ ਸਾਥ ਦਈਏ। ਇਹੀ ਸਾਰਿਆਂ ਨੂੰ ਬੇਨਤੀ ਹੈ। ਤੇ ਜਿੰਨੇ ਵੀ NRI ਵੀਰ ਹੈ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਤੁਸੀਂ ਵੀ ਹੰਭਲਾ ਮਾਰੋ, ਸਭ ਦਾ ਸਾਥ ਦਿਓ। ਅਸੀਂ ਵੀ ਜਿੱਥੇ ਜਿੱਥੇ ਕਿਤੇ ਬੈਠੇ ਹਾਂ, ਜ਼ਰੂਰ ਕੁਛ ਨਾ ਕੁਛ ਆਪਣੀ ਕਮਾਈ ਦੇ ਵਿੱਚੋਂ ਦੇ ਕੇ ਆਪਣੇ ਪੰਜਾਬੀ ਭੈਣ ਭਰਾਵਾਂ ਦਾ ਸਾਥ ਦਈਏ। ਸਤਿ ਸ਼੍ਰੀ ਅਕਾਲ।